श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਅਮਿਤ ਅਰੋੜਾ। ਦੋਸਤੋ, ਤੁਸੀਂ ਕਹਿੰਦੇ ਹੋ ਕਿ ਫਿਲਮ ਦਾ ਬੜਾ ਹੀ ਅਮਿਤ ਅਰੋੜਾ, ਕੰਗਨਾ ਦੀ ਫਿਲਮ ਆ ਰਹੀ ਸੀ, ਬੜੀ ਹੀ ਮੈਂ ਕਹਿੰਦਾ ਅਮਿਤ ਅਰੋੜਾ ਉਹਦੀ ਸਪੋਰਟ ਕਰ ਰਿਹਾ ਕੰਗਨਾ ਦੀ। ਔਰ ਦੋਸਤੋ, ਤੁਸੀਂ ਪਿਛਲੇ ਦਿਨੀ ਬਹੁਤ ਜ਼ਿਆਦਾ ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਤੁਸੀਂ ਵਾਇਰਲ ਵੀ ਫੋਟੋਆਂ ਦੇਖੀਆਂ ਹੋਣਗੀਆਂ ਕੰਗਨਾ ਦੇ ਨਾਲ, ਕਿ ਇੱਕ ਦੇਸ਼ ਭਗਤ ਕੰਗਨਾ ਰਣੌਤ, ਜਿਹਦੀ ਮੈਂ ਸਪੋਰਟ ਕਰਦਾ ਪਿਆ ਵਾਂ ਕਿਉਂਕਿ ਉਹ ਦੇਸ਼ ਭਗਤ ਹੈ, ਮੈਂਬਰ ਆਫ ਪਾਰਲੀਮੈਂਟ ਹੈ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਸ਼ਾਹਕੋਟ ਸ਼ਾਹਕੋਟ ਫਿਲਮ। ਦੋਸਤੋ, ਇਹ ਫਿਲਮ ਆਪਾਂ ਬੈਨ ਕਰਾਣੀ ਹੈ। ਸਾਰਿਆਂ ਨਾਲੋਂ ਪਹਿਲਾਂ ਹਿੰਦੂ ਜੱਟ ਦੀ ਸ਼ੇਰ ਦੀ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਦਾ ਬਾਇਕਾਟ ਲਿਖੋ, ਤਾਂ ਕਿ ਇਹ ਗੁਰੂ ਰੰਧਾਵਾ ਜਿਹੜਾ ਕੀ ਕਹਿੰਦੇ, ਜਿਹੜਾ ਗੁਰੂ ਰੰਧਾਵਾ ਇਹਦੇ ਵਿੱਚ ਹੀਰੋ ਹੈਗਾ, ਇਹਨੇ ਦੇਖੋ ਇਹਦੇ ਵਿੱਚ ਹਿੰਦੁਸਤਾਨੀਆਂ ਦਾ ਖੂਨ ਤੇ ਹੋ ਨਹੀਂ ਸਕਦਾ, ਹਿੰਦੁਸਤਾਨੀਆਂ ਦਾ ਖੂਨ ਨਹੀਂ ਹੋ ਸਕਦਾ। ਜਿਹੜਾ ਚੰਦ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਵਾਹ ਵਾਹੀ ਕਿਹਦੀ ਕਰ ਰਿਹਾ, ਪਾਕਿਸਤਾਨ ਦੀ ਵਾਹ ਵਾਹੀ ਕਰ ਰਿਹਾ। ਮੈਂ ਦੇਸ਼ ਭਗਤ, ਮੇਰੇ ਦੇਸ਼ ਭਗਤ ਪੰਜਾਬੀ, ਮੇਰੇ ਦੇਸ਼ ਭਗਤ ਹਿੰਦੁਸਤਾਨੀ ਕਿੱਦਾਂ ਸਹਿਣਗੇ? ਦੋਸਤੋ, ਆਹ ਪੋਸਟਰ ਹੈ, ਇਹ ਪੋਸਟਰ ਕਢਾਓ ਸਾਰੇ ਤੇ ਪੋਸਟਰ ਕਿੱਦਾਂ ਪਾੜਨਾ ਵੇ ਸ਼ਾਹਕੋਟ ਦਾ, ਏਦਾਂ ਦੇਖ ਲਓ, ਏਦਾਂ ਪਾੜਨਾ ਪੋਸਟਰ ਔਰ ਬੱਬਾ ਵਿਰੋਧ ਕਰਨਾ, ਕਿਉਂਕਿ ਇਹ ਲੋਕਾਂ ਨੇ ਇੱਕ ਪੈਸੇ ਕਮਾਉਣ ਦਾ ਧੰਦਾ ਬਣਾਇਆ ਹੋਇਆ ਹੈ। ਖੂਨ ਖੋਲਦਾ ਸਾਡਾ, ਸਾਡੇ ਸੈਨਿਕ ਬੈਠੇ ਨੇ ਦੇਖੋ ਬਾਰਡਰਾਂ ਦੇ ਉੱਪਰ ਆਪਣੀ ਜਾਨ ਦੇ ਹਥੇਲੀ ਤੇ ਰੱਖ ਕੇ, ਔਰ ਆਪਾਂ ਲੋਕ ਹਿੰਦੁਸਤਾਨੀ ਪੰਜਾਬੀ, ਆਪਾਂ ਹਿੰਦੁਸਤਾਨੀ ਕਿੱਦਾਂ ਰਾਤੀ ਚੈਨ ਦੀ ਨੀਂਦ ਸੌਂਦੇ ਆ, ਔਰ ਇਹ ਚੰਦ ਪੈਸੇ ਕਮਾਉਣ ਲਈ ਆ ਜੋਕਰ ਦੇਖੋ ਕੀ ਕੰਮ ਕਰ ਰਹੇ ਨੇ, ਕਿਹਦੀ ਸ਼ੈ ਕਿਹਨੂੰ ਕਿਹਦੀ ਪ੍ਰਮੋਸ਼ਨ ਕਰ ਰਹੇ ਨੇ। ਪਹਿਲਾਂ ਤੇ ਸੈਂਸਰ ਬੋਰਡ ਨੂੰ ਸ਼ਰਮ ਚਾਹੀਦੀ ਹੈ ਸਾਰਿਆਂ ਨਾਲੋਂ ਵੱਡੀ, ਜਿਹੜੀ ਫਿਲਮ ਪਾਸ ਕਰਨੀ ਚਾਹੀਦੀ ਹੈ ਕੰਗਨਾ ਰਣੌਤ ਦੀ, ਉਹ ਤੇ ਪਾਸ ਕੀਤੀ ਨਹੀਂ, ਔਰ ਦੇਖੋ ਸ਼ਾਹਕੋਟ ਨੂੰ ਹਰੀ ਝੰਡੀ ਦੇ ਰਹੇ ਨੇ। ਜਿਹੜੀ ਸਰਕਾਰਾਂ ਵੀ ਬੈਠੀਆਂ, ਇਹ ਸ਼ੈ ਮੈਨੂੰ ਲੱਗਦਾ ਉਹਨਾਂ ਦੀ ਲੱਗਦੀ ਸ਼ੈ ਹੈ ਕਿ ਦੇਖੋ ਹਿੰਦੁਸਤਾਨ 'ਚ ਆਪਾਂ ਰਹਿੰਦੇ ਹਾਂ, ਹਿੰਦੁਸਤਾਨ ਦਾ ਸਾਡੇ ਅੰਦਰ ਖੂਨ ਹੈ। ਔਰ ਮੈਂ ਕਹਿੰਦਾ ਕਿ ਗੁਰੂ ਰੰਧਾਵਾ ਵਰਗਾ ਸਿੰਗਰ ਇਹਦੇ ਪੂਰੇ ਪੰਜਾਬ ਦੇ ਵਿੱਚ, ਅਮਿਤ ਅਰੋੜਾ ਕਹਿ ਰਿਹਾ ਕਿ ਜਿੰਨੇ ਵੀ ਸ਼ਿਵ ਸੈਨਿਕ ਹਿੰਦੂ ਸੰਗਠਨ ਵੱਧ ਤੋਂ ਵੱਧ ਇਹਦਾ ਮੂੰਹ ਕਾਲਾ ਕਰਨ, ਇਹਦੇ ਪੋਸਟਰ ਚਲਾਉਣ ਔਰ ਇਹਦੇ ਪੁਤਲੇ ਸਾੜਨ, ਤਾਂ ਕਿ ਆਪਾਂ ਵਿਰੋਧ ਕਰੀਏ ਔਰ ਆਪਾਂ ਇਹਦੀ ਫਿਲਮ ਪੰਜਾਬ ਨਹੀਂ, ਪੂਰੇ ਹਿੰਦੁਸਤਾਨ 'ਚ ਲੱਗਣ ਨਹੀਂ ਦੇਣੀ, ਕਿਉਂਕਿ ਇਹਦੇ ਅੰਦਰ ਹਿੰਦੁਸਤਾਨ ਦਾ ਖੂਨ ਨਹੀਂ ਹੈ, ਪਾਕਿਸਤਾਨ ਦਾ ਖੂਨ ਹੈ। ਇਹਨਾਂ ਨੂੰ ਪਾਕਿਸਤਾਨੀ ਭੇਜਿਆ ਜਾਵੇ, ਹਿੰਦੁਸਤਾਨ 'ਚ ਰਹਿਣ ਦਾ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ। ਔਰ ਇਹ ਆਵਾਜ਼ ਦੋਸਤੋ ਇੰਨੀ ਬੁਲੰਦ ਕਰਨੀ ਹੈ ਤਾਂ ਕਿ ਇਹਨਾਂ ਦੇ ਵਿੱਚ, ਇਹਨਾਂ ਦੇ ਅੰਦਰ ਆਵਾਜ਼ ਸਾਡੀ ਜਾਣੀ ਚਾਹੀਦੀ ਹੈ, ਪਹੁੰਚਣੀ ਚਾਹੀਦੀ ਹੈ ਕਿ ਇਹ ਫਿਲਮ ਦਾ ਬਾਈਕਾਟ ਪੂਰਾ ਹਿੰਦੂ ਸਮਾਜ ਨਹੀਂ, ਹਿੰਦੁਸਤਾਨੀ ਕਰੇਗਾ। ਭਾਰਤ ਜਿਹੜਾ ਸੱਚਾ ਭਾਰਤੀ ਹੈ, ਉਹ ਇਹ ਫਿਲਮ ਦਾ ਬਾਈਕਾਟ ਕਰੇਗਾ ਔਰ ਵੱਧ ਤੋਂ ਵੱਧ ਵਿਰੋਧ ਕਰਾਂਗੇ, ਇਹ ਫਿਲਮ ਦਾ ਬਾਈਕਾਟ ਕਰਾਂਗੇ ਔਰ ਫਿਲਮ ਚੱਲਣ ਨਹੀਂ ਦਾਂਗੇ। ਦੋਸਤੋ, ਇੱਕ ਤਾਕਤ, ਇੱਕ ਮੁੱਠ ਹੋ ਕੇ ਆਪਣੀ ਤਾਕਤ ਦਿਖਾਣੀ ਹੈ ਔਰ ਇਸ ਫਿਲਮ ਦਾ ਵਿਰੋਧ ਕਰਨਾ ਹੈ ਔਰ ਆਪਾਂ ਪ੍ਰਣ ਕਰਨਾ ਹੈ ਕਿ ਇਹ ਫਿਲਮ ਲੱਗਣ ਨਹੀਂ ਦੇਣੀ। ਇਹ ਫਿਲਮ ਇਹਨੂੰ ਕਵੇ ਕਿ ਆਪਣੀ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰਾ ਔਰ ਆਪਣਾ ਪਾਕਿਸਤਾਨ ਰਹਿ ਔਰ ਆਪਣਾ ਪਹਿਲਾਂ ਜਾ ਕੇ ਡੀਐਨਏ ਚੈੱਕ ਕਰਾਵੇ ਕਿ ਇਹ ਪਾਕਿਸਤਾਨੀ ਹੈ ਜਾਂ ਹਿੰਦੁਸਤਾਨੀ ਹੈ, ਜਿਹੜਾ ਇਹ ਪਾਕਿਸਤਾਨ ਦੀ ਹਰ ਗੱਲ ਹਰ ਗੱਲ ਪਾਕਿਸਤਾਨ ਬਾਰੇ ਬੋਲ ਰਿਹਾ ਹੈ। ਔਰ ਅਸੀਂ ਹਿੰਦੂ ਸਮਾਜ, ਪੂਰਾ ਭਾਰਤ, ਪੂਰਾ ਹਿੰਦੂ ਸਮਾਜ ਇਹਦਾ ਬਾਈਕਾਟ ਕਰਦੇ ਹਾਂ ਔਰ ਆਪਾਂ ਫਿਲਮ ਦਾ ਡਟ ਕੇ ਵਿਰੋਧ ਕਰਦੇ ਹਾਂ। ਜੈ ਸ਼੍ਰੀ ਕ੍ਰਿਸ਼ਨਾ।